ਜਿੰਦਾਬਾਦ, ਜਿੰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
Hans Raj Hans ਦਾ ਮੁੜ ਤੋਂ ਵਿਰੋਧ ਹੋਇਆ ਹੈ। ਉਹ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਸੀ ਬਾਘਾ ਪੁਰਾਣਾ ਦੇ ਵਿੱਚ, ਜਿੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਜੰਮ ਕੇ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਹੰਸਰਾਜ ਹੰਸ ਦੇ ਵੱਲੋਂ ਵੀ ਜਿਹੜਾ ਹੈਗਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਿਸਾਨ ਕਿਸਾਨਾਂ ਵਾਲੀ ਸ਼ਬਦਾਵਲੀ ਦੀ ਵਰਤੋਂ ਕਰਨ, ਉਹ ਅਜਿਹਾ ਕਿਉਂ ਕਰ ਰਹੇ ਨੇ? ਪਿਆਰ ਦੇ ਨਾਲ ਤੁਸੀਂ ਗੱਲ ਕਰੋਗੇ ਤਾਂ ਸਾਰੇ ਜਿਹੜੇ ਮਸਲੇ ਹੈਗੇ ਉਹਨਾਂ ਦੇ ਹੱਲ ਹੋ ਜਾਣਗੇ, ਪਰ ਤੁਸੀਂ ਇਸ ਤਰੀਕੇ ਦੇ ਨਾਲ ਵਿਰੋਧ ਨਾ ਕਰੋ। ਤੁਹਾਨੂੰ ਦੱਸ ਦਈਏ, ਕਿਸਾਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਜੋ ਕਿਸਾਨਾਂ ਦੇ ਵਿਰੁੱਧ ਰਹਿੰਦੀ ਹੈ ਹਮੇਸ਼ਾ, ਉਹ ਕਾਲੇ ਕਾਨੂੰਨ ਵੀ ਲੈ ਕੇ ਆਈ ਸੀ ਤੇ ਇਸ ਕਰਕੇ ਹੰਸਰਾਜ ਹੰਸ ਨੂੰ ਬੀਜੇਪੀ ਛੱਡ ਦੇਣੀ ਚਾਹੀਦੀ ਹੈ। ਉਹਨਾਂ ਦੇ ਵੱਲੋਂ ਆਜ਼ਾਦ ਉਮੀਦਵਾਰ ਜੋ ਆਜ਼ਾਦ ਚੋਣ ਹੈ ਉਹ ਲੜਨ, ਅਸੀਂ ਉਹਨਾਂ ਦਾ ਸਾਥ ਦੇਵਾਂਗੇ, ਲੇਕਿਨ ਉਹ ਬੀਜੇਪੀ ਛੱਡ ਦੇਣ, ਜਿਸ ਨੂੰ ਲੈ ਕੇ ਲਗਾਤਾਰ ਹੰਸਰਾਜ ਹੰਸ ਦਾ ਵਿਰੋਧ ਵੀ ਹੋ ਰਿਹਾ ਹੈ। ਲਗਾਤਾਰ ਅਸੀਂ ਉਹ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਇਸ ਤੋਂ ਪਹਿਲਾਂ ਵੀ ਵਿਰੋਧ ਜੋ ਹੈ ਉਹ ਹੋ ਚੁੱਕਿਆ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਜਿੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਹੰਸਰਾਜ ਹੰਸ ਦੇ ਖਿਲਾਫ, ਜਿਸ ਤੋਂ ਬਾਅਦ ਹੰਸਰਾਜ ਹੰਸ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ ਮੌਕੇ ਤੇ ਪਹੁੰਚੇ ਤਾਂ ਕਿਸਾਨਾਂ ਦੇ ਵੱਲੋਂ ਜੋ ਵਿਰੋਧ ਕੀਤਾ ਗਿਆ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਕੁਝ ਕਿਸਾਨਾਂ ਨੂੰ ਮੌਕੇ ਤੋਂ ਚੁੱਕ ਲਿਆ ਗਿਆ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਜਿਸ ਤੋਂ ਬਾਅਦ ਹੰਸਰਾਜ ਹੰਸ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੇਰੇ ਤੇ ਯਕੀਨ ਤਾਂ ਕਰਕੇ ਦੇਖੋ, ਤੁਸੀਂ ਇਹ ਕਹਿੰਦੇ ਹੋ ਕਿ ਜਿਹੜੇ ਕਲਾਕਾਰ ਨੇ ਉਹ ਚੋਣ ਮੈਦਾਨ ਦੇ ਵਿੱਚ ਚੋਣਾਂ ਦੇ ਸਮੇਂ ਆਉਂਦੇ ਨੇ ਤੇ ਜਦੋਂ ਕੰਮ ਕਰਨ ਦਾ ਸਮਾਂ ਹੁੰਦਾ ਉਦੋਂ ਉਹ ਨਜ਼ਰ ਵੀ ਨਹੀਂ ਆਉਂਦੇ। ਤੁਸੀਂ ਮੇਰੇ ਤੇ ਯਕੀਨ ਕਰੋ, ਮੈਂ ਤੁਹਾਨੂੰ ਕੰਮ ਕਰਕੇ ਦਿਖਾਵਾਂਗਾ, ਤੁਸੀਂ ਮੈਨੂੰ ਜਿਤਾਓ ਤਾਂ ਸਹੀ, ਤੁਸੀਂ ਮੈਨੂੰ ਵਿਚੋਲਾ ਬਣਾਓ, ਮੈਂ ਹੀ ਜਾ ਕੇ ਤੁਹਾਡੀ ਥਾਂ ਤੇ ਉੱਥੇ ਜਾ ਕੇ ਬੈਠਾਂਗਾ। ਉਹਨਾਂ ਇਹ ਵੀ ਕਿਹਾ ਕਿ ਜਦੋਂ ਤੁਸੀਂ ਮੈਨੂੰ ਜਿਤਾ ਦੋਗੇ ਤੁਹਾਨੂੰ ਕਦੀ ਵੀ ਇਹ ਨੌਬਤ ਨਹੀਂ ਦਵਾਂਗਾ ਕਿ ਤੁਸੀਂ ਕਿਤੇ ਬਾਰਡਰ ਤੇ ਜਾ ਕੇ ਇਦਾਂ ਸੰਘਰਸ਼ ਕਰੋ। ਜੇ ਫੇਰ ਵੀ ਲੋੜ ਪਈ ਤਾਂ ਮੈਂ ਜਾ ਕੇ ਉੱਥੇ ਬੈਠਾਂਗਾ, ਤੁਸੀਂ ਮੇਰੇ ਤੇ ਯਕੀਨ ਕਰਨ। ਲੋਕੀ ਯਕੀਨ ਹੀ ਨਹੀਂ ਕਰਦੇ, ਇਸ ਦੇ ਵਿੱਚ ਮੈਂ ਕੀ ਕਰ ਸਕਦਾ। ਇਹ ਬਿਆਨ ਜੋ ਨੇ ਉਹ ਹੰਸਰਾਜ ਹੰਸ ਦੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਬੈਠਣ ਦੇ ਲਈ ਤਿਆਰ ਹਾਂ, ਤੁਸੀਂ ਬਹਿ ਕੇ ਗੱਲ ਕਰੋ, ਤੁਸੀਂ ਪੰਜ ਜਾਣਿਆਂ ਦੇ ਨਾਲ ਮੇਰੇ ਕੋਲ ਆਓ, ਮੈਂ ਆਪਣੇ ਨਾਲ ਕੋਈ ਵੀ ਗਨਮੈਨ ਨਹੀਂ ਰੱਖਾਂਗਾ, ਮੈਂ ਇਕੱਲਾ ਹੋਵਾਂਗਾ, ਤੁਸੀਂ ਪੰਜ ਜਾਣੇ ਨਾ ਹੋ ਕੇ ਆਓ ਤੇ ਮੇਰੇ ਨਾਲ ਗੱਲ ਕਰੋ, ਪਰ ਤੁਸੀਂ ਗੱਲ ਤਰੀਕੇ ਦੇ ਨਾਲ ਕਰੋ, ਤੁਸੀਂ ਗੱਲ ਕਿਸਾਨਾਂ ਵਾਲੀ ਕਰੋ, ਤੁਸੀਂ ਸ਼ਬਦਾਂ ਦੀ ਉਸ ਦੀ ਵਰਤੋਂ ਕਰੋ ਜੋ ਕਿਸਾਨਾਂ ਵਾਲੇ ਸ਼ਬਦ ਨੇ, ਤੁਸੀਂ ਵਿਰੋਧ ਨਾ ਕਰੋ, ਪਿਆਰ ਦੇ ਨਾਲ ਗੱਲ ਕਰੋਗੇ ਤਾਂ ਮਸਲੇ ਜ਼ਰੂਰ ਹੱਲ ਹੋਣਗੇ। ਤਾਂ ਦੂਜੇ ਪਾਸੇ ਜੋ ਕਿਸਾਨ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਬੀਜੇਪੀ ਦਾ ਪੱਲਾ ਛੱਡ ਦਿਓ। ਤੁਹਾਨੂੰ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਹੰਸਰਾਜ ਹੰਸ ਨੂੰ ਫਰੀਦਕੋਟ ਤੋਂ ਉਮੀਦਵਾਰ ਐਲਾਨਿਆ ਗਿਆ ਹੈ, ਜਿਸ ਨੂੰ ਲੈ ਕੇ ਲਗਾਤਾਰ ਹੀ ਹੰਸਰਾਜ ਹੰਸ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਲਗਾਤਾਰ ਹੀ ਵਿਰੋਧ ਵੀ ਜਾਰੀ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਤੇ ਅੱਜ ਵੀ ਵਿਰੋਧ ਕੀਤਾ ਗਿਆ ਬਾਗਾ ਪੁਰਾਣਾ ਦੇ ਵਿੱਚ, ਜਦੋਂ ਚੋਣ ਪ੍ਰਚਾਰ ਕਰਨ ਦੇ ਲਈ ਹੰਸਰਾਜ ਹੰਸ ਪਹੁੰਚੇ ਸੀ। ਤੇ ਵਿਰੋਧ ਤੋਂ ਬਾਅਦ ਕੀ ਕੁਝ ਕਿਹਾ ਹੈ ਹੰਸਰਾਜ ਹੰਸ ਨੇ, ਤੁਹਾਨੂੰ ਉਹ ਸੁਣਾਉਂਦੇ ਆ।
ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿਲੇਗਾ, ਉਹ ਮਾਲ ਵਿੱਚ ਫੁੱਲ ਖਿਲੇਗਾ। ਇਹ ਜੋ ਠੰਡੀ ਠੰਡੀ ਸਿੱਲੀ ਸਿੱਲੀ ਨਹੀਂ, ਉਹ ਤਾਂ ਆਂਸੂਆਂ ਵਾਲੀ ਵੀ ਹੁੰਦੀ ਆ। ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿਲੇਗਾ, ਕਮਲ ਦਾ ਫੁੱਲ ਖਿਲੇਗਾ।
ਹਾਂਜੀ, ਲਗਾਤਾਰ ਤੁਸੀਂ ਜਿੱਥੇ ਜਾਂਦੇ ਹੋ ਤੁਹਾਡਾ ਵਿਰੋਧ ਹੋ ਰਿਹਾ। ਅੱਜ ਬਾਘੇ ਪੁਰਾਣੇ ਵੀ ਵਿਰੋਧ ਹੋਇਆ, ਕਿਸਾਨਾਂ ਨੂੰ ਟ੍ਰੇਨ ਕਰ ਲਿਆ ਗਿਆ ਇਸ ਟਾਈਮ ਜਿਹੜੇ ਬਾਹਰ ਖੜੇ ਸੀਗੇ। ਤੁਸੀਂ ਉਹਨਾਂ ਨਾਲ ਮੀਟਿੰਗ ਕਿਉਂ ਨਹੀਂ ਕਰਦੇ? ਉਹਨਾਂ ਨੂੰ ਬਹਿ ਕੇ ਆਸ਼ਵਾਸਨ ਕਿਉਂ ਨਹੀਂ ਦਿਵਾਉਂਦੇ ਵੀ ਤੁਹਾਡਾ ਮਸਲਾ ਹੱਲ ਹੋ ਜਾਊਗਾ? ਨਾਲੇ ਤੁਸੀਂ ਸਿਖਾ ਲਏ, ਨਾਲੇ ਪੱਤਰਕਾਰ ਸਿਖਾ ਲਏ ਜੀ।
ਮੈਂ ਜਿੱਦਣ ਦਾ ਆਉਣਾ, ਮੈਨੂੰ ਸਿਰਫ ਉਹਨਾਂ ਦੀਆਂ ਅੱਖਾਂ ਵਿੱਚ ਗੈਰਤ ਔਰ ਪਿਆਰ ਹੀ ਨਜ਼ਰ ਆਉਂਦਾ।
ਜੀ ਜੀ
ਮੈਂ ਫੁੱਲ ਸਿੱਟਦਾ ਹਾਂ।
ਜੀ
ਮੈਂ ਰੋਜ਼ ਕਹਿੰਦਾ ਹਾਂ ਕਿ ਬਿਨਾਂ ਗਨਮੈਨਾਂ ਤੋਂ ਮੈਂ ਇਕੱਲਾ ਤੇ ਤੁਸੀਂ ਪੰਜ ਜਣੇ ਆ ਜਾਓ, ਪੰਜ ਅੰਕ ਬਹੁਤ ਸ਼ਾਨਦਾਰ ਹੈ, ਬੈਠ ਕੇ ਗੱਲ ਕਰਦੇ ਹਾਂ।
ਜੀ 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 ਜੀ
ਨਹੀਂ ਤਾਂ ਮੇਰੇ ਤੇ ਯਕੀਨ ਕਰੋ, ਰੱਬ ਦੀ ਸਹੁੰ, ਜੋ ਮਰਜ਼ੀ ਸਜ਼ਾ ਦੇ ਦੇਣ ਸਾਰੇ ਪੰਜਾਬੀ, ਇਕੱਲੇ ਕਿਸਾਨ ਨਹੀਂ, ਮੈਨੂੰ ਚੌਰਾਹੇ 'ਚ ਖੜੇ ਕਰਕੇ ਜੋ ਮਰਜ਼ੀ ਸਜ਼ਾ ਦੇ ਦੇਣ, ਮੇਰੇ ਤੇ ਯਕੀਨ ਕਰੋ, ਮੈਨੂੰ ਐਤਕੀ ਇੱਥੋਂ ਜਿਤਾਓ, ਮੈਂ ਤੁਹਾਡਾ ਵਿਚੋਲਾ ਬਣੂੰਗਾ, ਤੁਹਾਡੀ ਜਗ੍ਹਾ ਮੈਂ ਜਾ ਕੇ ਬੈਠਾ ਕਰੂੰਗਾ।
ਜੀ ਜੀ ਜੀ
ਜੇ ਬੈਠਣ ਦੀ ਲੋੜ ਹੀ ਨਹੀਂ ਵੈਸੇ ਪੈਗੀ ਬਾਰਡਰਾਂ ਤੇ, ਲੋੜ ਹੀ ਨਹੀਂ ਪੈਗੀ ਲਾਈਨਾਂ ਤੇ ਬੈਠਣ ਦੀ।
ਜੀ ਜੀ
ਇਹ ਮੈਂ ਹੱਥ ਜੋੜ ਕੇ ਮਿੰਨਤ ਹੀ ਪਾ ਸਕਦਾ, ਹੋਰ ਤਾਂ ਕੁਝ ਨਹੀਂ ਕਰ ਸਕਦਾ।
ਜੀ
ਜੇ ਕੋਈ ਯਕੀਨ ਨਾ ਕਰੇ ਤਾਂ ਮੈਂ ਕੀ ਕਰਾਂ?
ਜੀ
ਮੈਂ ਮਿਲਣ ਲਈ ਵੀ ਤਿਆਰ ਹਾਂ, ਵਾਅਦੇ ਕਰਨ ਲਈ ਵੀ ਤਿਆਰ ਹਾਂ, ਪਰ ਝੂਠਾ ਵਾਅਦਾ ਨਾ ਰੱਬ ਕਰਾਵੇ, ਝੂਠੇ ਤੇ ਲਾਹਨਤ।
ਕਿਸਾਨਾਂ ਦਾ ਕਹਿਣਾ ਵੀ ਅਸੀਂ ਧਰਨੇ ਤਾਂ ਬਹਿੰਦੇ, ਸਾਨੂੰ ਹੰਸਰਾਜ ਹੰਸ ਮਿਲਦੇ ਨਹੀਂ, ਨਾ ਹੀ ਸਾਨੂੰ ਮਿਲਣ ਦਿੱਤਾ ਜਾ ਰਿਹਾ ਨਾਲ।
ਕਿਸਾਨਾਂ ਨੂੰ ਆਪਣੇ ਚੈਨਲ ਦੇ ਥਰੂ ਕਹੋ, ਫਰੀਦਕੋਟ ਮੈਂ ਸੁਨੇਹਾ ਭੇਜਿਆ ਨਹੀਂ ਕਿ ਪੰਜ ਬੰਦੇ ਆ ਜਾਓ, ਮੈਂ ਇਕੱਲਾ ਹੋਵਾਂਗਾ, ਬਿਨਾਂ ਗਨਮੈਨਾਂ ਤੋਂ ਆਪਾਂ ਬੈਠ ਕੇ ਸਲਾਹ ਕਰਦੇ ਹਾਂ। ਹੁਣ ਦੱਸ ਦਿਓ ਕਿੱਥੇ ਤੇ ਕਦੋਂ ਮੈਂ ਹਾਜ਼ਰ ਹੋਵਾਂ। ਤੁਹਾਡਾ ਬੱਚਾ ਆ ਮੈਂ, ਤੁਹਾਡਾ ਭਰਾ ਆ ਮੈਂ ਯਾਰ, ਕੋਈ ਦੁਸ਼ਮਣ ਥੋੜੀ ਆ, ਤੁਸੀਂ ਵੀ ਤੇ ਮੈਂ ਵੀ।
ਜੀ ਜੀ
ਵੈਸੇ ਸਿਕਿਉਰਿਟੀ ਇੰਨੀ ਲਾ ਦਿੱਤੀ ਜਾਂਦੀ, ਸਾਨੂੰ ਨੇੜੇ ਨਹੀਂ ਲੱਗਣ ਤਾਂ ਅਸੀਂ ਗੱਲ ਕਿਹੜੇ ਵੇਲੇ ਕਰਾਂਗੇ ਬੈਠ ਕੇ?
ਸਿਕਿਉਰਿਟੀ ਇਸ ਵਾਰ ਕਰਕੇ ਲੱਗਦੀ ਆ ਕਿ ਗੱਡੀ 'ਚ ਉਦੋਂ ਡਾਂਗਾਂ ਬਾਹਲੀਆਂ ਮਾਰਤੀਆਂ, ਉਹ ਗੱਡੀ ਟੁੱਟ ਗਈ ਆ ਮੇਰੀ, ਇਸ ਕਰਕੇ ਸਿਕਿਉਰਿਟੀ ਲੱਗਦੀ ਆ।
ਜੀ।
ਉਵੇਂ ਨਹੀਂ ਪਿੰਡਾਂ ਦੇ।
ਉਹਨਾਂ ਨੂੰ ਕਹੋ ਪਿਆਰ ਨਾਲ ਪੇਸ਼ ਆਓ ਤੇ ਭਾਸ਼ਾ ਚੰਗੀ ਵਰਤੋ, ਭਾਸ਼ਾ ਕਿਸਾਨਾਂ ਵਾਲੀ ਵਰਤੋ, ਗੁਰੂ ਵਾਲਾ ਜਿੱਦਾਂ ਬੋਲਦੋ ਉਦਾਂ ਵਰਤੋ ਤੇ ਰੌਲਾ ਹੀ ਕੋਈ ਨਹੀਂ, ਤੁਹਾਡੇ ਦੁਸ਼ਮਣ ਨਹੀਂ।
ਕਹਿੰਦੇ ਵੀ ਕਲਾਕਾਰ ਜਦੋਂ ਜਿੱਤ ਜਾਂਦਾ ਤਾਂ ਉਹ ਵਾਪਸ ਆਪਦੀ ਇੰਡਸਟਰੀ ਵਿੱਚ ਚਲਾ ਜਾਂਦਾ, ਪਰ ਲੋਕਾਂ ਲਈ ਕੰਮ ਨਹੀਂ ਕਰਦਾ ਕੋਈ।
ਤੁਸੀਂ ਮੈਨੂੰ ਸਾਰਿਆਂ ਨਾਲ ਨਾ ਮਿਲੋ। ਮੈਂ ਦਿੱਲੀ 'ਚ 5 ਸਾਲ ਜੋ ਜੰਮ ਜਾਨਾ, ਮੈਂ ਉਹ ਕਲਾਕਾਰ ਥੋੜੀ। ਜਿੱਦਣ ਪਹਿਲਾ ਇਲੈਕਸ਼ਨ ਲੜਿਆ ਸੀ, ਅੱਜ ਤੋਂ ਮੇਰਾ 2009 'ਚ, ਉਦੋਂ ਤੋਂ ਦੇਖਿਆ ਕਿਤੇ ਖਾੜਾ ਖੂੜਾ ਲਾਉਂਦਿਆਂ? ਮੈਂ ਝੂਠ ਰੱਬ ਨਾ ਬੁਲਾਵੇ, ਕਿਉਂਕਿ ਝੂਠੇ ਤੇ ਲਾਹਨਤ।
Hans Raj Hans ਕੀ ਮੁੱਦੇ ਲੈ ਕੇ ਜਾ ਰਹੇ ਨੇ? ਮਤਲਬ ਕਿਸਾਨਾਂ ਦੇ ਮੁੱਦੇ ਤਾਂ ਹੈ ਹੀ ਆ, ਉਸ ਤੋਂ ਇਲਾਵਾ ਕੀ ਕਰਨਾ ਚਾਹੁੰਦੇ ਨੇ ਪੰਜਾਬ ਨੂੰ?
ਇਸ ਤੋਂ ਇਲਾਵਾ ਬੜੇ ਮੁੱਦੇ ਨੇ ਯਾਰ। ਬੇਰੁਜ਼ਗਾਰੀ ਦਾ ਮੁੱਦਾ ਆ। ਜਦੋਂ ਰੁਜ਼ਗਾਰ ਮਿਲ ਗਿਆ, ਬੱਚਿਆਂ ਨੂੰ ਟਾਈਮ ਸਿਰ ਆਹਾਰ ਮਿਲ ਗਿਆ, ਉਹ ਨਸ਼ੇ ਛੱਡ ਦੇਣਗੇ, ਉਹ ਬਾਹਰ ਜਾਣਾ ਛੱਡ ਦੇਣਗੇ। ਜਦੋਂ ਇੰਡਸਟਰੀ ਆ ਗਈ, ਜਦੋਂ ਇੰਡਸਟਰੀ ਆ ਗਈ, ਮੈਂ ਕਹਿੰਦਾ ਹੀ ਨਹੀਂ 24 ਘੰਟੇ 'ਚ ਅਸੀਂ ਨਸ਼ਾ ਖਤਮ ਕਰ ਦਾਂਗੇ, ਮੈਂ ਤਾਂ ਨਹੀਂ ਕਦੀ ਕਿਹਾ। ਜਦੋਂ ਮੈਂ ਇਹ ਕਹਿੰਦਾ ਕਿ ਮਨ ਲੱਜ਼ਤ ਦਾ ਆਸ਼ਿਕ ਹੈ, ਉਹ ਮੇਰੇ ਬਾਬਾ ਜੀ ਕਹਿੰਦੇ ਹੁੰਦੇ, ਮਨ ਲੱਜ਼ਤ ਦਾ ਆਸ਼ਿਕ ਹੈ, ਇਹਨੂੰ ਡਾਈਵਰਟ ਕਰਨ ਦੀ ਲੋੜ ਆ। ਇਹਨੂੰ ਜਦੋਂ ਮਜ਼ਾ ਆਏਗਾ, ਜਿੱਦਾਂ ਮੈਨੂੰ ਸੰਗੀਤ 'ਚੋਂ ਮਜ਼ਾ ਆਉਂਦਾ, 5-10 ਮਿੰਟ ਬਾਅਦ ਮੈਨੂੰ ਯਾਦ ਹੀ ਨਹੀਂ ਰਹਿੰਦਾ ਕਿ ਮੈਂ ਗਾ ਰਿਹਾ ਜਾਂ ਸੁਣ ਰਿਹਾ। ਬੜਾ ਨਸ਼ਾ ਹੈ, ਪਹਿਲੀ ਤੋੜ ਨਾਲੋਂ ਜ਼ਿਆਦਾ ਨਸ਼ਾ ਹੈ।
ਨਸ਼ਿਆਂ ਨੂੰ ਖਤਮ ਕਰਨ ਦਾ ਵਾਅਦਾ ਤਾਂ ਹਰੇਕ ਸਰਕਾਰ ਕਰ ਗਈ, ਪਰ ਕਿਸੇ ਦੇ ਹੱਥ ਨਹੀਂ ਲੱਗਿਆ ਕੁਝ।
ਪਰ ਮੈਂ ਤਾਂ ਸਾਡੀ ਸਰਕਾਰ ਨੇ ਤੇ ਨਹੀਂ ਕਿਹਾ ਸੀ ਜਦੋਂ ਰੁਜ਼ਗਾਰ ਦੇਣਾ, ਸਪੋਰਟਸ ਦੇਵਾਂਗੇ, ਮਿਊਜ਼ਿਕ ਦੇਵਾਂਗੇ, ਰੋਟੀ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਬੱਚਿਆਂ ਨੇ ਨਸ਼ੇ ਵੱਲ ਜਾਣਾ ਹੀ ਨਹੀਂ। ਬੱਚੇ ਫਰਸਟ੍ਰੇਸ਼ਨ 'ਚ ਨਸ਼ਾ ਕਰਦੇ।
ਤਾਂ ਦੂਜੇ ਪਾਸੇ ਕਿਸਾਨ ਆਗੂਆਂ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ, ਨਾਲ ਹੀ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਹੰਸਰਾਜ ਹੰਸ ਬੀਜੇਪੀ ਛੱਡ ਦੇਣ, ਕਿਉਂਕਿ ਬੀਜੇਪੀ ਉਹ ਪਾਰਟੀ ਹੈ ਜਿਨ੍ਹਾਂ ਨੇ ਕਿਸਾਨਾਂ ਦਾ ਹਮੇਸ਼ਾ ਵਿਰੋਧ ਹੀ ਕੀਤਾ, ਕਦੀ ਵੀ ਸਾਥ ਨਹੀਂ ਦਿੱਤਾ। ਉਹ ਤਿੰਨ ਕਾਲੇ ਕਾਨੂੰਨ ਵੀ ਲੈ ਕੇ ਆਈ ਸੀ, ਜਿਸ ਦੇ ਕਾਰਨ ਕਿਸਾਨਾਂ ਨੂੰ ਸੰਘਰਸ਼ ਕਰਨਾ ਪਿਆ ਸੀ, ਜਿਸ ਤੋਂ ਬਾਅਦ ਵਾਅਦੇ ਕੀਤੇ ਗਏ ਸੀ ਪਰ ਵਾਅਦੇ ਪੂਰੇ ਨਹੀਂ ਕੀਤੇ ਗਏ ਸੀ। ਇਸ ਕਰਕੇ ਹੰਸਰਾਜ ਹੰਸ ਨੂੰ ਪਾਰਟੀ ਛੱਡ ਦੇਣੀ ਚਾਹੀਦੀ ਹੈ। ਜੇਕਰ ਅਜਿਹਾ ਨਹੀਂ ਹੋਇਆ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡਾ ਜੋ ਤਿੱਖਾ ਵਿਰੋਧ ਕਰਾਂਗੇ, ਜਿਸ ਦੇ ਕਾਰਨ ਹੰਸਰਾਜ ਹੰਸ ਨੂੰ ਮੁਸ਼ਕਲਾਂ ਹੋ ਸਕਦੀਆਂ ਨੇ, ਕਿਉਂਕਿ ਲਗਾਤਾਰ ਹੀ ਹੰਸਰਾਜ ਹੰਸ ਦਾ ਵਿਰੋਧ ਜਾਰੀ ਹੈ, ਜਿਸ ਤੋਂ ਬਾਅਦ ਹੰਸਰਾਜ ਹੰਸ ਪ੍ਰਚਾਰ ਕਰਨ ਦੇ ਲਈ ਜਾ ਤਾਂ ਰਹੇ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਸਿਕਿਉਰਿਟੀ ਉਹਨਾਂ ਦੀ ਵਧਾਈ ਗਈ ਹੈ ਜਦੋਂ ਵੀ ਉਹ ਚੋਣ ਪ੍ਰਚਾਰ ਕਰਨ ਦੇ ਲਈ ਜਾਂਦੇ ਨੇ। ਕਿਸਾਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਗੱਲ ਕਰਨ ਦੀ ਜਦੋਂ ਕੋਸ਼ਿਸ਼ ਵੀ ਕਰਦੇ ਹਾਂ, ਉਹਨਾਂ ਨਾਲ ਸਿਕਿਉਰਿਟੀ ਇੰਨੀ ਟਾਈਟ ਹੁੰਦੀ ਹੈ, ਅਸੀਂ ਗੱਲ ਕਿਵੇਂ ਕਰੀਏ। ਦੂਜੇ ਪਾਸੇ ਹੰਸਰਾਜ ਹੰਸ ਇਹ ਕਹਿੰਦੇ ਨੇ ਕਿ ਮੈਂ ਗੱਲ ਕਰਨ ਦੇ ਲਈ ਤਿਆਰ ਹਾਂ, ਮੈਂ ਇਕੱਲਾ ਹੋਵਾਂਗਾ, ਤੁਸੀਂ ਪੰਜ ਜਾਣੇ ਆਓ, ਮੇਰੇ ਨਾਲ ਕੋਈ ਵੀ ਸਿਕਿਉਰਿਟੀ ਨਹੀਂ ਹੋਵੇਗੀ, ਪਰ ਤੁਸੀਂ ਗੱਲ ਤਰੀਕੇ ਦੇ ਨਾਲ ਕਰੋ। ਤੁਹਾਨੂੰ ਇੱਥੇ ਉਹ ਸੁਣਾਉਂਦੇ ਆ ਕਿਸਾਨ ਆਗੂ ਦੀ ਬਾਈਟ ਕਿ ਉਹਨਾਂ ਦਾ ਆਖਿਰ ਇਸ ਪੂਰੇ ਮਸਲੇ ਤੇ ਕੀ ਕੁਝ ਕਹਿਣਾ ਹੈ, ਤੇ ਅੱਗੇ ਉਹ ਇਹ ਵੀ ਕਹਿ ਰਹੇ ਨੇ ਕਿ ਤਿੱਖਾ ਸੰਘਰਸ਼ ਕਰਨਗੇ।
ਵਿਖੇ ਵੀ ਵਿਰੋਧ ਹੋਇਆ, ਕਿਉਂਕਿ ਹੰਸਰਾਜ ਉਹ ਪਾਰਟੀ ਵੱਲੋਂ ਖੜਿਆ ਜਿਹੜਾ ਬੀਜੇਪੀ ਵੱਲੋਂ ਟਿਕਟ ਤੇ ਖੜਾ, ਜਿਹੜੀ ਕਿਸਾਨ ਵਿਰੋਧੀ, ਲੋਕ ਵਿਰੋਧੀ, ਉਹ ਆਪਾਂ ਪਾਰਟੀ ਬੀਜੇਪੀ ਆ, ਉਹਦੇ ਵੱਲੋਂ ਖੜਾ। ਕਿਉਂਕਿ ਲਗਾਤਾਰ ਸਾਲ ਅਸੀਂ ਬਾਰਡਰਾਂ ਤੇ ਬੈਠੇ ਰਹੇ ਆ, ਸਾਡੇ 750 ਤੋਂ ਜਿਹੜੇ ਉੱਪਰ ਕਿਸਾਨ ਸ਼ਹੀਦ ਹੋਏ। ਹੁਣ ਵੀ ਜਿਹੜੇ ਕਿਸਾਨ ਆਪਣੀਆਂ ਮੰਗਾਂ ਲੈ ਕੇ ਦਿੱਲੀ ਜਾ ਰਹੇ ਸੀ, ਉਹਨਾਂ ਉੱਪਰ ਇਹ ਬੀਜੇਪੀ ਨੇ ਸਿੱਧੀਆਂ ਗੋਲੀਆਂ ਚਲਾਈਆਂ। ਉਸ ਤੋਂ ਬਿਨਾਂ ਲਗਾਤਾਰ ਕੋਈ ਵੀ ਵਰਗ ਹੋਵੇ, ਇੱਥੋਂ ਤੱਕ ਕਿ ਉਹਨਾਂ ਨੇ ਫੌਜ ਵੀ ਨਹੀਂ ਛੱਡੀ ਬੀਜੇਪੀ ਨੇ, ਸਾਰੇ ਵਰਗਾਂ ਦੇ ਉੱਪਰ ਨਵੇਂ ਨਵੇਂ ਕਾਨੂੰਨ ਬਣਾ ਰਹੀ ਆ। ਇਹ ਬੀਜੇਪੀ ਜਿਹੜੀ ਇਹ ਲੋਕ ਵਿਰੋਧੀ ਪਾਰਟੀ ਆ, ਇਸ ਕਰਕੇ ਅਸੀਂ ਤਾਂ ਵਿਰੋਧ ਕਰ ਰਹੇ ਹਾਂ। ਹੰਸਰਾਜ ਨੇ ਜੇ ਵਾਕਈ ਲੋਕ ਪੱਖੀ ਆ ਤਾਂ ਉਹ ਆਪਦੀ ਜਿਹੜੀ ਇਹ ਬੀਜੇਪੀ ਦੀ ਟਿਕਟ ਛੱਡ ਕੇ ਤੇ ਆਜ਼ਾਦ ਹੋ ਕੇ ਸਾਡੇ ਨਾਲ ਗੱਲਬਾਤ ਕਰਨਾ ਤਾਂ ਕਰ ਸਕਦਾ, ਨਹੀਂ ਲਗਾਤਾਰ ਉਹਦਾ ਵਿਰੋਧ ਸ਼ਹਿਰਾਂ 'ਚ ਨਹੀਂ ਪਿੰਡਾਂ ਦੇ ਵਿੱਚ ਇਦੋਂ ਵੱਧ ਵੀ ਹੋਊਗਾ। ਆਉਣ ਵਾਲੇ ਟਾਈਮ 'ਚ ਹੋ ਸਕਦਾ ਉਹਦੀਆਂ ਗੱਡੀਆਂ ਤੱਕ ਭੰਨਣ ਤੱਕ ਨੌਬਤ ਆ ਸਕਦੀ ਹੈ ਪਿੰਡਾਂ ਦੇ ਵਿੱਚ।
ਤੇ ਪੁਲਿਸ ਵੱਲੋਂ ਤੁਹਾਡੇ ਨਾਲ ਕਿਸ ਤਰ੍ਹਾਂ ਜਿਹੜਾ ਵਰਤਾਰਾ ਕੀਤਾ ਜਾ ਰਿਹਾ?
ਹਜੇ ਤਾਂ ਮਾੜਾ ਹੀ ਵਰਤਾਰਾ ਜੀ। ਹੁਣ ਜੇ ਸਾਨੂੰ ਨੇੜੇ ਜਾ ਕੇ ਉਹਦੇ ਨਾਲ ਗੱਲਬਾਤ ਕਰਨ ਦਿਓ ਵੀ ਉਹ ਖੜਾ ਤਾਂ ਸਾਡੀ ਜੇ ਮੰਗਾਂ ਮਤਲਬ ਸਾਡੀਆਂ ਕਿਸਾਨਾਂ ਦੀਆਂ ਵੀ ਸੁਣੇ, ਜੇ ਇੱਥੇ ਮੀਟਿੰਗ ਕਰਨ ਆਇਆ ਤਾਂ ਸਾਡੀ ਤਾਂ ਇਹ ਮੰਗ ਆ, ਸਾਡੀ ਗੱਲਬਾਤ ਉਹਨੇ ਕਰਵਾਈ ਆ।
ਹੰਸਰਾਜ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਹ 'ਚ ਕਹਿ ਰਿਹਾ ਮੈਂ ਤਾਂ ਇੱਕ ਵਾਰ ਜਿੱਤਣਾ ਸੀ, ਜਿੱਤ ਗਿਆ।
ਦੇਖੋ ਜੀ, ਕਹਿੰਦਾ ਸੀਗਾ ਇੱਕ ਵਾਰ ਜਿੱਤਣਾ, ਕਈ ਬਥੇਰਾ ਕੁਝ ਬੋਲਦਾ ਉਹ, ਬੋਲਣ ਦੇ ਕਰਨ 'ਚ ਬਹੁਤ ਫਰਕ ਆ। ਬੀਜੇਪੀ ਨੇ ਲਗਾਤਾਰ ਫਿੱਟ ਕੀਤਾ ਉਹਨੂੰ ਇੱਥੇ, ਉਹ ਕੋਈ ਇਕੱਲੇ ਸਿੱਲੀ ਸਿੱਲੀ ਹਵਾ ਤੋਂ ਗੀਤ ਤੋਂ ਬਿਨਾਂ ਜੇ ਕੋਈ ਪੱਤਰਕਾਰ ਵੀ ਸਵਾਲ ਪੁੱਛਦਾ ਤਾਂ ਉਦੋਂ ਬਾਅਦ ਕੁਝ ਬੋਲਦਾ ਨਹੀਂ। ਬੀਜੇਪੀ ਨੇ ਕਿਹਾ ਵੀ ਤੂੰ ਇੱਥੇ ਚੁੱਪ ਕਰਕੇ ਬਸ ਗੁੰਗਾ ਜਿਹਾ ਬਣ ਕੇ ਤੁਰੀ ਫਿਰਨਾ, ਲੋਕਾਂ ਨੂੰ ਤਾਂ ਆਸ ਵਿੱਚ ਟਕਰਾਈ ਜਾਣਾ, ਟਕਰਾ ਕਰਾ ਕੇ ਪਿੰਡਾਂ ਦੇ ਵਿੱਚ ਵੀ ਇਹਨਾਂ ਨੇ ਟਕਰਾ ਕਰਾਉਣ ਵਾਲੀ ਸਥਿਤੀ ਕਰਾਉਣੀ ਹੈ। ਇਸ ਕਰਕੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਬੀਜੇਪੀ ਜਿਹੜੀ ਸਮਾਜ ਵਿਰੋਧੀ ਪਾਰਟੀ ਹੈ, ਇਹਨੂੰ ਕੋਈ ਵੋਟ ਨਾ ਪਾਓ, ਇਹਦਾ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵਿਰੋਧ ਕਰੋ, ਸ਼ਹਿਰਾਂ ਦੇ ਵਿੱਚ ਵਿਰੋਧ ਹੋਣਾ ਚਾਹੀਦਾ। ਜਿੰਦਾਬਾਦ ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।